ਬਾਬਾ ਜੀ ਨੇ ਕਿਹਾ, ਮਹਾਰਾਜ ਬੜਾ ਆਨੰਦ ਬਣਿਆ ਹੋਇਆ ਅੰਦਰ, ਨਾ ਹੁਣ ਕੋਈ ਭੁੱਖ ਹੈ ਨਾ ਕੋਈ ਤੇਹ ਹੈ, ਐਨ ਆਤਮਿਕ ਆਨੰਦ ਬਣ ਗਿਆ। ਮੋਹ ਦੇ ਜੰਜਾਲ ਟੁੱਟ ਗਏ, ਵਿਕਾਰ ਟੁੱਟ ਗਏ, ਵਿਸ਼ੇ ਟੁੱਟ ਗਏ। ਤੇ ਮੇਰੇ ਹਜ਼ੂਰ ਨੇ ਆਖਿਆ, ਜੇ ਸੇਵਾ ਲੈਣੀ ਹੈ। ਕਹਿਣ ਲੱਗੇ, ਮਹਾਰਾਜ ਸੰਸਾਰ ਵਿੱਚ ਵਿਚਰਦਿਆਂ ਕਿਤੇ ਅਵਸਥਾ ਵਿੱਚ ਫਰਕ ਨਾ ਪੈ ਜੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਆਖਿਆ ਸੀਸ ਤੁਹਾਡਾ ਭਾਵੇਂ ਧੜ ਤੋਂ ਜੁਦਾ ਹੋ ਜਾਏ, ਪਰ ਤੁਹਾਡੇ ਆਤਮਿਕ ਆਨੰਦ ਦੇ ਵਿੱਚ ਫਰਕ ਨਹੀਂ ਪਵੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ। ਸੱਚਮੁੱਚ ਉਹ ਮਹਾਂਪੁਰਖ ਜਿਨ੍ਹਾਂ ਨੇ ਆਪਣੇ ਜਨਮ ਦਾ ਪ੍ਰਯੋਜਨ ਪੂਰਾ ਕਰ ਲਿਆ, ਤੇ ਗੁਰਬਾਣੀ ਕਹਿੰਦੀ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਹਨਾਂ ਨੇ ਸ਼ਬਦ ਵਿੱਚ ਮਰ ਕੇ ਬਾਹਰਲੀ ਮੌਤ ਤੇ ਵੀ ਜਿੱਤ ਪਾ ਲਈ। ਹੁਣ ਉਹਨਾਂ ਨੂੰ ਕੋਈ ਪ੍ਰਯੋਜਨ ਨਹੀਂ। ਹੁਣ ਸੀਸ ਧੜ ਤੋਂ ਜੁਦਾ ਵੀ ਹੋ ਗਿਆ ਤੇ ਸੀਸ ਖੱਬੀ ਤਲੀ ਤੇ ਧਰ ਕੇ ਖੰਡਾ ਪਕੜ ਕੇ ਜੂਝਦੇ ਪਏ ਨੇ। ਮੌਤ ਵਿੱਚ ਵੀ ਇੰਨੀ ਸ਼ਕਤੀ ਨਹੀਂ ਕਿ ਉਹ ਬਾਬਾ ਜੀ ਦੇ ਪੈਰ ਰੋਕ ਲਵੇ। ਹੁਣ ਧਿਆਨ ਦੇਣਾ ਜੀ, ਜਿਹੜੀ ਗੱਲ ਭਾਈ ਸਾਹਿਬ ਜੀ ਨੇ ਕਹੀ ਨਾ, ਸ਼ਹੀਦੀ ਦਿਹਾੜਾ ਮਨਾਉਣੇ ਆ, ਵਿੱਚੋਂ ਕਈ ਭਰਾ ਅਗਿਆਨ ਵਾਸੋਂ ਕਹਿਣ ਲੱਗ ਪੈਣਗੇ, ਮਨਾਉਂਦੇ ਸ਼ਹੀਦੀ ਦਿਹਾੜਾ ਪਏ ਆ, ਖੀਰ ਬਣਾਈ ਬੈਠੇ ਹੋ, ਸ਼ਹੀਦੀ ਦਿਹਾੜੇ ਤੇ ਆਹ ਨਹੀਂ ਹੋਣਾ ਚਾਹੀਦਾ, ਆਹ ਨਹੀਂ ਹੋਣਾ। ਮਤਲਬ ਉਹ ਇਉਂ ਸਮਝਦੇ ਨੇ ਵੀ ਜਿਵੇਂ ਸਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਚੜ੍ਹਾਈ ਕਰ ਗਿਆ ਹੋਵੇ ਤੇ ਉਦੋਂ ਆਪਾਂ ਕੀ ਕਰਦੇ ਆ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਏ ਨਾ, ਤੇ ਚਲੋ ਆਪਾਂ ਜ਼ਿਆਦਾ ਨਹੀਂ ਫਿਰ ਇਸ ਚੱਕਰ ਵਿੱਚ ਪੈਂਦੇ। ਕਈ ਕਹਿਣ ਲੱਗ ਪੈਂਦੇ ਜੇ ਆਪਣੇ ਕਿਸੇ ਦੇ ਘਰ ਦੇ ਵਿੱਚ ਛੇ ਸਾਲ ਅੱਠ ਸਾਲ ਦਾ ਬੱਚਾ ਚੜ੍ਹਾਈ ਕਰ ਗਿਆ ਹੋਵੇ ਫੇਰ ਕੀ ਕਰਾਂਗੇ? ਉਹ ਭਲਿਓ ਮਾਨਸੋ, ਤੁਸੀਂ ਕਿੰਨਾਂ ਨੂੰ ਕਿੰਨਾਂ ਦੇ ਨਾਲ ਮਿਲਾਈ ਜਾਂਦੇ ਜੇ? ਉਹ ਮਹਾਂਪੁਰਖਾਂ ਦੀਆਂ ਸ਼ਹੀਦੀਆਂ ਨੂੰ ਆ ਦੁਨੀਆਦਾਰੀ ਦੀ ਮੌਤ ਨਾਲ ਮਿਲਾਈ ਜਾਂਦੇ ਹੋ। ਸਾਡੇ ਬਾਬਤ ਗੁਰਬਾਣੀ ਜਦੋਂ ਸਾਡੀ ਮੌਤ ਹੁੰਦੀ ਨਾ, ਜਿੰਨੇ ਆਪਾਂ ਬੈਠੇ ਆ ਆਪਣੀ ਗੁਰਬਾਣੀ ਕਹਿੰਦੀ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ, ਜਿੰਦ ਵਹੁਟੀ ਮਰਨ ਵਰ। ਵਹੁਟੀ ਕੌਣ ਹੈ? ਆ ਸਾਡੀ ਆਤਮਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਤੇ ਜਦੋਂ ਮਹਾਂਪੁਰਖ ਜਾਂਦੇ ਨੇ ਉਹ ਕੀ ਕਰਦੇ ਨੇ? ਉਹ ਕਹਿੰਦੇ ਜਿਤ ਮਰਨੈ ਤੇ ਜੱਗ ਡਰੈ, ਮੇਰਾ ਮਨ ਆਨੰਦ, ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਦੇਹੀ ਤਾਂ ਕੱਪੜਾ ਹੈ, ਜਿਨ੍ਹਾਂ ਨੂੰ ਸੋਝੀ ਆ ਗਈ ਵੀ ਇਹ ਦੇਹੀ ਕੱਪੜਾ ਹੈ, ਉਹ ਕਰਦੇ ਨੇ ਪਰਵਾਹ। ਇਹ ਸਰੀਰ ਤਾਂ ਇੱਕ ਕੱਪੜਾ ਹੈ, ਇਹਨੂੰ ਕੱਟ ਵੀ ਦਓਗੇ ਤੇ ਮੇਰੇ ਤੇ ਕੋਈ ਅਸਰ ਨਹੀਂ ਹੋਣਾ, ਮੈਂ ਤੇ ਆਤਮਾ ਰੂਪ ਹਾਂ। ਧੰਨ ਭਾਈ ਮਨੀ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਧੰਨ ਗੁਰੂ ਕੇ ਲਾਲ।
ਉਹਨਾਂ ਦੀ ਸ਼ਹਾਦਤ ਦੀ ਜਦੋਂ ਗੱਲ ਕਰਦੇ ਆ, ਉਦੋਂ ਆਪਾਂ ਕਹਿੰਦੇ ਹਾਂ ਉਹਨਾਂ ਨੇ ਮੌਤ ਲਾੜੀ ਵਿਆਹੀ। ਸਾਡੇ ਲਈ ਕੀ ਸ਼ਬਦ ਆਇਆ ਵੀ ਮੌਤ ਲਾੜਾ ਬਣ ਕੇ ਆਈ ਤੇ ਆਤਮਾ ਨੂੰ ਲਾੜੀ ਬਣਾ ਕੇ, ਵਹੁਟੀ ਬਣਾ ਕੇ ਲੈ ਗਈ ਧੂ ਕੇ। ਤੇ ਮਹਾਂਪੁਰਖਾਂ ਦੀ ਬਚਨ ਕੀ ਆਉਂਦਾ? ਉਹਨਾਂ ਨੇ ਮੌਤ ਲਾੜੀ ਵਿਆਹੀ। ਉਹ ਪਿੱਛੇ ਲੱਗ ਕੇ ਨਹੀਂ ਤੁਰਦੇ, ਉਹਨਾਂ ਦੇ ਮੌਤ ਪਿੱਛੇ ਪਿੱਛੇ ਤੁਰ ਪੈਂਦੀ ਹੈ, ਉਹ ਅੱਗੇ ਲੱਗ ਕੇ ਤੁਰ ਪੈਂਦੇ ਨੇ। ਇਹ ਫਰਕ ਹੈ। ਸ਼ਹਾਦਤ ਸੋਗ ਨਹੀਂ। ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਨਹੀਂ ਅਸੀਂ ਪੜ੍ਹਦੇ। ਜੇ ਇਤਿਹਾਸ ਪੜ੍ਹੀਏ ਖਾਲਸਾ ਜੀ, ਪਤਾ ਲੱਗਦਾ ਹੈ ਕਿ ਬਾਬਾ ਜੀ ਨੇ ਆਪਣੇ ਜੀਵਨ ਵਿੱਚ ਸੌ ਤੋਂ ਵਧੇਰੇ ਜੰਗਾਂ ਲੜੀਆਂ ਸੰਗਤ ਜੀ, ਸੌ ਤੋਂ ਵਧੇਰੇ ਜੰਗਾਂ ਲੜੀਆਂ ਨੇ ਧੰਨ ਬਾਬਾ ਦੀਪ ਸਿੰਘ ਜੀ। ਤੇ ਹਰ ਜੰਗ ਤੁਰਨ ਤੋਂ ਪਹਿਲਾਂ ਬਾਬਾ ਜੀ ਅਰਦਾਸ ਪਤਾ ਕੀ ਕਰਦੇ? ਸਾਰੇ ਸਿੰਘ ਬਾਬਾ ਜੀ ਵਾਲੀ ਬੇਨਤੀ ਕਰਦੇ, ਅਰਦਾਸ ਕਰੋ। ਤੇ ਬਾਬਾ ਜੀ ਅਰਦਾਸ ਕਰਦਿਆਂ ਕਹਿੰਦੇ, ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਫਤਿਹ ਬਖਸ਼ਿਓ ਤੇ ਆਪਣੇ ਇਸ ਸੇਵਕ ਨੂੰ, ਇਸ ਦਾਸ ਨੂੰ ਸ਼ਹੀਦੀ ਦੀ ਦਾਤ ਬਖਸ਼ਿਓ। ਸੌ ਵਰਾਂ ਬਾਬਾ ਜੀ ਨੇ ਸ਼ਹੀਦੀ ਮੰਗੀ, ਨਹੀਂ ਝੋਲੀ ਪਈ। ਬਾਬਾ ਜੀ ਨੇ ਸੌ ਵਰਾਂ ਸ਼ਹੀਦੀ ਮੰਗੀ, ਨਹੀਂ ਝੋਲੀ ਪਈ। ਤੇ ਜਿੱਦਣ ਬਾਬਾ ਜੀ ਨੂੰ ਪਤਾ ਸੀ ਨਾ ਵੀ ਅੱਜ ਸਮਾਂ ਆ ਗਿਆ, ਉਦਣ ਬਾਬਾ ਜੀ ਨੇ ਅਰਦਾਸ ਇਹ ਨਹੀਂ ਸੀ ਕੀਤੀ ਕਿ ਪੰਥ ਨੂੰ ਫਤਿਹ ਹੋਵੇ ਤੇ ਮੈਨੂੰ ਸ਼ਹੀਦੀ ਮਿਲੇ ਨਾ। ਉਦਣ ਬਾਬਾ ਜੀ ਨੇ ਤੁਰਨ ਲੱਗਿਆਂ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਤੇਰੇ ਹਰਮੰਦਰ ਦੇ ਉੱਤੇ ਦੁਸ਼ਟਾਂ ਨੇ, ਜ਼ਾਲਮਾਂ ਨੇ, ਪਾਪੀਆਂ ਨੇ ਮਾੜੀ ਨਿਗਾਹ ਪਾਈ, ਤੇਰਾ ਖਾਲਸਾ ਚੱਲਿਆ ਸੱਚਖੰਡ ਤੋਂ ਪਾਪ ਦਾ ਦਾਗ ਧੋਣ, ਤੇ ਜਿੰਨਾ ਚਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਾਪ ਦੇ ਨਿਸ਼ਾਨ ਪੁੱਟ ਨਹੀਂ ਦਿੰਦੇ, ਓਨਾ ਚਿਰ ਸ਼ਹੀਦ ਨਹੀਂ ਹੋਣਾ। ਅਰਦਾਸ ਬਦਲ ਦਿੱਤੀ। ਸੁਣਨ ਵਾਲੇ ਹੈਰਾਨ ਹੋ ਗਏ ਵੀ ਬਜ਼ੁਰਗ ਬਾਪੂ, ਅਸੀਂ ਤੇ ਅੱਜ ਤੱਕ ਤੇਰੇ ਮੂੰਹੋਂ ਹੋਰ ਕੁਝ ਸੁਣਦੇ ਆਏ ਸਾਂ, ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਫਤਿਹ ਬਖਸ਼ਿਓ, ਮੈਨੂੰ ਸ਼ਹੀਦੀ ਬਖਸ਼ਿਓ। ਤੇ ਅੱਜ ਬਾਬਾ ਜੀ ਨੇ ਕਹਿ ਦਿੱਤਾ ਹੈ ਕਿ ਜਿੰਨਾ ਚਿਰ ਦਰਬਾਰ ਸਾਹਿਬ ਤੋਂ ਇਹ ਗੁਲਾਮੀ ਦੇ ਦਾਗ, ਪਾਪ ਦੇ ਦਾਗ ਧੋ ਨਹੀਂ ਦਿੰਦੇ, ਓਨਾ ਚਿਰ ਸ਼ਹੀਦ ਨਹੀਂ ਹੋਣਾ। ਇਹ ਮੌਤ ਨੂੰ ਵੰਗਾਰ ਨਹੀਂ ਹੈ, ਇਹ ਮੌਤ ਨੂੰ ਸਿੱਧੀ ਸਿੱਧੀ ਵੰਗਾਰ ਹੈ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਕਮਾਈ ਕੀਤੀ, ਜਿਨ੍ਹਾਂ ਨੇ ਸੱਚਮੁੱਚ ਆਪਣਾ ਆਪਾ ਗੁਰੂ ਦੇ ਨਾਲ ਇੱਕ ਮਿੱਕ ਕਰ ਲਿਆ, ਮੌਤ ਵੀ ਉਹਨਾਂ ਦੇ ਅੱਗੇ ਫਿਰ ਕੋਈ ਤਾਨ ਨਹੀਂ ਵਿਖਾ ਸਕਦੀ, ਮੌਤ ਵੀ ਉਹਨਾਂ ਅੱਗੇ ਝੁਕ ਜਾਂਦੀ ਹੈ। ਤੇ ਜਦੋਂ ਬਾਬਾ ਜੀ ਦੀ ਗਰਦਨ ਤੇ ਵਾਰ ਚੱਲਿਆ, ਜਦੋਂ ਬਾਬਾ ਜੀ ਦਾ ਸੀਸ ਲਹਿ ਗਿਆ ਹੈ, ਤੇ ਉੱਤੇ ਵੀ ਫਿਰ ਬਾਬਾ ਜੀ ਦੇ ਸਾਹਮਣੇ ਮੌਤ ਵੀ ਨਿਮਾਣੀ ਹੋਈ ਖੜੀ ਹੈ। ਤੇ ਬਾਬਾ ਜੀ ਕਹਿੰਦੇ, ਲਾਂਭੇ ਹੋ ਜਾ, ਜਿੰਨਾ ਚਿਰ ਹਰਮੰਦਰ ਸਾਹਿਬ ਨਹੀਂ ਪਹੁੰਚ ਜਾਂਦੇ ਓਨਾ ਚਿਰ ਪ੍ਰਾਣ ਨਹੀਂ ਤਿਆਗਣੇ, ਓਨਾ ਚਿਰ ਨਹੀਂ ਜਾਣਾ। ਮਰਜ਼ੀ ਦੇ ਮਾਲਕ ਹੋ ਗਏ।